ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਿੱਖ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਤਖਤ ਆਪਸ 'ਚ ਟਕਰਾ ਰਹੇ ਨੇ। ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ ਨੇ ਸਿੱਧੀ ਚੁਣੌਤੀ ਦਿੱਤੀ ਹੈ ਅਕਾਲ ਤਖਤ ਸਾਹਿਬ ਨੂੰ। ਨਾ ਸਿਰਫ ਚੁਣੌਤੀ ਦਿੱਤੀ ਹੈ, ਬਲਕਿ ਉਹਨਾਂ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਦਮਦਮਾ ਸਾਹਿਬ ਦੇ ਜਥੇਦਾਰ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਔਰ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਉਹ ਤਲਬ ਕਰ ਲਿਆ ਸਰੀਰਕ ਤੌਰ ਤੇ 10 ਦਿਨਾਂ ਦੇ ਅੰਦਰ ਅੰਦਰ, ਇਹ ਕਿਹਾ ਕਿ ਤੁਸੀਂ ਪੇਸ਼ ਹੋਵੋ। ਇਹ ਘਟਨਾ ਜਿਹੜੀ ਹੈ ਪਹਿਲਾਂ ਨਹੀਂ ਕਿ ਉਸ ਤੋਂ ਬਾਅਦ ਜੋ ਕੁਝ ਹੋਇਆ ਉਹ ਵੀ ਪਹਿਲੀ ਵਾਰ ਹੋਇਆ। ਇਹ ਪੰਜ ਪਿਆਰਿਆਂ ਨੇ ਉੱਥੇ ਵਿਸ਼ੇਸ਼ ਇਕੱਤਰਤਾ ਕੀਤੀ ਸੀ ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ। ਉਹਨਾਂ ਨੇ ਆਦੇਸ਼ ਦਿੱਤੇ ਔਰ ਦਿੱਤੇ ਵੀ ਅਕਾਲ ਤਖਤ ਸਾਹਿਬ ਨੂੰ। ਪੰਜ ਪਿਆਰੇ ਆ ਗਏ ਹੁਣ ਵਿੱਚ। ਸਿੰਘ ਸਾਹਿਬਾਨ ਨੂੰ ਪੰਜ ਪਿਆਰਿਆਂ ਨੇ ਇਹ ਚੁਣੌਤੀ ਦਿੱਤੀ ਤੇ ਹੁਣ ਉਸ ਚੁਣੌਤੀ ਦਾ ਜਵਾਬ ਆ ਗਿਆ। ਮਤਲਬ ਅਜੀਬ ਕਿਸਮ ਦਾ, ਜਿਵੇਂ ਅੱਜ ਕੱਲ੍ਹ ਚੱਲ ਰਹੇ ਨੇ ਕਿ ਇੱਧਰੋਂ ਮਿਜ਼ਾਈਲ, ਉੱਧਰੋਂ ਚੱਲ, ਇੱਧਰੋਂ ਬਾਣ, ਉੱਧਰੋਂ ਬਾਣ, ਉਸ ਤਰ੍ਹਾਂ ਚੱਲ ਪਿਆ। ਉਹਨਾਂ ਨੇ ਪੰਜ ਪਿਆਰੇ ਜਿਹੜੇ ਤਖਤ ਸ੍ਰੀ ਹਰਿਮੰਦਰ ਸਾਹਿਬ ਵਾਲੇ, ਪਟਨਾ ਸਾਹਿਬ ਵਾਲੇ, ਉਹਨਾਂ ਨੇ ਜਦੋਂ ਇਹ ਕਿਹਾ ਕਿ ਤੁਸੀਂ ਤਲਬ ਕੀਤਾ ਸੁਖਬੀਰ ਸਿੰਘ ਬਾਦਲ ਨੂੰ, ਤੁਹਾਨੂੰ ਦੋਨਾਂ ਨੂੰ ਦਿੱਤਾ ਤਨਖਾਹੀਆ ਕਰਾਰ। ਔਰ ਦੂਜੇ ਪਾਸੇ ਫੇਰ ਕੀ ਹੋਇਆ ਕਿ ਪੰਜ ਪਿਆਰੇ ਸ੍ਰੀ ਅਕਾਲ ਤਖਤ ਸਾਹਿਬ ਦੇ, ਉਦੋਂ ਬਾਅਦ ਪੰਜ ਪਿਆਰੇ ਸ੍ਰੀ ਦਮਦਮਾ ਸਾਹਿਬ ਦੇ ਤੇ ਪੰਜ ਪਿਆਰੇ ਸ੍ਰੀ ਕੇਸਗੜ੍ਹ ਸਾਹਿਬ ਦੇ, ਇਹ ਮੈਦਾਨ ਚ ਆ ਗਏ। ਪਤਾ ਅਜੀਬ ਜਿਹੀ ਸਥਿਤੀ ਬਣੀ ਹੋਈ ਹੈ। ਤੁਸੀਂ ਇਹ ਦੇਖ ਲਓ, ਸ੍ਰੀ ਅਕਾਲ ਤਖਤ ਸਾਹਿਬ ਵਾਲੇ ਕਹਿੰਦੇ ਜੀ ਇਹ ਜਿਹੜਾ ਹੈ ਸ੍ਰੀ ਅਕਾਲ ਤਖਤ ਸਰਵਉੱਚ ਹੈ, ਇਹਨਾਂ ਨੂੰ ਕੋਈ ਜਿਹੜਾ ਹੈ ਆਦੇਸ਼ ਨਹੀਂ ਦੇ ਸਕਦਾ। ਜਿੰਨੇ ਵੀ ਨਾਨਕ ਲੇਵਾ ਨੇ, ਸਾਰੀ ਸੰਗਤ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਪ੍ਰਵਾਨ ਕਰਦੀ ਹੈ, ਕੋਈ ਦੋ ਰਾਵਾਂ ਨਹੀਂ, ਕਰਦੀ ਹੈ ਜੀ। ਹੁਣ ਤਾਂ ਕਹਾਂਗੇ ਕਰਦੀ ਸੀ। ਜਿਹੜੇ ਪਟਨਾ ਸਾਹਿਬ ਵਾਲੇ ਸਿੱਖ ਨੇ, ਕੋਈ ਨਾਨਕ ਲੇਵਾ ਨਹੀਂ ਹੈ, ਉਹ ਵੀ ਤਾਂ ਹੈ, ਉਹਨਾਂ ਨੇ ਤਾਂ ਚੁਣੌਤੀ ਦੇਤੀ। ਤਾਂ ਹੁਣ ਚੁਣੌਤੀ ਕਿਉਂ ਦਿੱਤੀ, ਇਹ ਵੀ ਆਪਾਂ ਦੁਬਾਰਾ ਗੱਲ ਕਰਦੇ ਹਾਂ ਵੀ ਇਹਦੇ ਚ ਹਾਲਾਤ ਕਿਹਨੇ ਪੈਦਾ ਕੀਤੇ ਇਹੋ ਜਿਹੇ, ਕਿਹੜੇ ਸਿਆਸੀ ਬੰਦੇ ਨੇ ਕਿਉਂ ਇਹੋ ਜਿਹੇ ਹਾਲਾਤ ਪੈਦਾ ਕੀਤੇ, ਇਹ ਗੱਲ ਕਰਨੀ ਬਣਦੀ, ਉਹ ਕਰਦੇ ਆ। ਲੇਕਿਨ ਮੈਂ ਤੁਹਾਨੂੰ ਦੱਸਦਾ, ਇੱਕ ਤਾਂ ਇਹਨਾਂ ਨੇ ਕੀਤਾ, ਅਕਾਲ ਤਖਤ ਸਾਹਿਬ ਤੋਂ ਆ ਗਏ ਜੀ ਪੰਜ ਪਿਆਰਿਆਂ ਦਾ, ਫਿਰ ਇਕੱਠ ਹੋਇਆ ਦਮਦਮਾ ਸਾਹਿਬ, ਕੇਸਗੜ੍ਹ ਸਾਹਿਬ, ਕੇਸਗੜ੍ਹ ਸਾਹਿਬ ਵਾਲੇ ਵੀ ਇਹ ਕਹਿੰਦੇ ਨੇ ਬਿਲਕੁਲ ਗੈਰ ਸਿਧਾਂਤਕ ਗੱਲ ਕੀਤੀ ਹੈ ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ ਵਾਲਿਆਂ ਨੇ। ਉਹ ਪੰਜ ਪਿਆਰਿਆਂ ਦਾ ਕੋਈ ਹੱਕ ਨਹੀਂ ਸੀ ਇਸ ਤਰ੍ਹਾਂ ਦੀ ਗੱਲ ਕਰਨ ਦਾ, ਉਹ ਸਿੱਖ ਪੰਥ ਦੀ ਮਰਿਆਦਾ ਦੇ ਖਿਲਾਫ ਗੱਲ ਕਰ ਰਹੇ ਨੇ। ਔਰ ਫਿਰ ਤਖਤ ਸ੍ਰੀ ਦਮਦਮਾ ਸਾਹਿਬ, ਜਿਨ੍ਹਾਂ ਦੇ ਜਥੇਦਾਰ ਨੂੰ ਤਨਖਾਹੀਆ ਕਰਾਰ ਦਿੱਤਾ ਟੇਕ ਸਿੰਘ ਨੂੰ, ਤੇ ਹੁਣ ਫਿਰ ਉਹਨਾਂ ਬਾਰੇ ਵੀ ਹੈ। ਉੱਥੇ ਤਖਤ ਦਮਦਮਾ ਸਾਹਿਬ ਤਲਵੰਡੀ ਸਾਬੋ ਉਹਨਾਂ ਨੇ ਇਕੱਠ ਕਰ ਲਿਆ। ਮੈਂ ਦੇਖ ਰਿਹਾ ਸੀ ਉਹਨਾਂ ਨੇ ਤਾਂ ਜਿਹੜੀ ਗੱਲ ਕੀਤੀ, ਕੁਛ ਹਵਾਲੇ ਵੀ ਦਿੱਤੇ, ਜਿਵੇਂ ਉਹ ਕਹਿੰਦੇ ਨੇ ਵੀ ਅਕਾਲ ਤਖਤ ਸਾਹਿਬ ਨੂੰ ਜਿਹੜੀ ਚੁਣੌਤੀ ਦਿੱਤੀ ਹੈ ਜਾਂ ਚੁਣੌਤੀ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਬਿਲਕੁਲ ਮੰਦਭਾਗੀ ਹੈ, ਪੰਥ 'ਚ ਪਾੜਾ ਪਾਉਣ ਵਾਲੀ ਹੈ। ਇਹ ਪੰਜ ਪਿਆਰੇ ਕਹਿੰਦੇ, ਉਹ ਕਹਿੰਦੇ ਸਿੱਖ ਮਰਿਆਦਾ ਦੇ ਖਿਲਾਫ ਹੈ। ਤੇ ਫਿਰ ਉਹਨਾਂ ਨੇ ਸਿੱਖ ਮਰਿਆਦਾ ਦੇ ਮਾਮਲੇ 'ਚ ਕਹਿੰਦੇ ਸਿੱਖ ਰਹਿਤ ਮਰਿਆਦਾ ਪੜ੍ਹ ਲਓ, ਉਹਦੇ ਪੰਨਾ ਨੰਬਰ 32 ਸਿਰਲੇਖ ਨੰਬਰ 4, ਉਹਦੇ ਮੁਤਾਬਕ ਕਿਸੇ ਵੀ ਸਵਾਲ ਉੱਤੇ ਮਤਾ ਹੋ ਸਕਦਾ, ਆਦੇਸ਼ ਨਹੀਂ ਹੋ ਸਕਦਾ ਜਿਹੜਾ ਪੰਜ ਪਿਆਰਿਆਂ ਨੇ ਕੀਤਾ। ਇਹ ਉਹ ਕਹਿੰਦੇ ਨੇ। ਤੇ ਇਸ ਤਰ੍ਹਾਂ ਹੀ ਉਹ ਕਹਿੰਦੇ ਨੇ ਸਿਰਲੇਖ 5 ਮੁਤਾਬਕ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਿਰਫ ਅਪੀਲ ਹੋ ਸਕਦੀ ਹੈ, ਅਪੀਲ ਹੋ ਸਕਦੀ ਹੈ। ਤੇ ਇਹਨਾਂ ਨੇ ਜਿਹੜਾ ਹੈ ਵੱਖਰਾ ਹੁਕਮਨਾਮਾ ਜਾਰੀ ਕੀਤਾ ਜਿਹੜਾ ਬਿਲਕੁਲ ਪੰਥ ਦੀ ਮਰਿਆਦਾ ਦੇ ਖਿਲਾਫ ਹੈ, ਪਰੰਪਰਾ ਦੇ ਖਿਲਾਫ ਹੈ, ਸਿਧਾਂਤ ਦੇ ਖਿਲਾਫ ਹੈ ਸਿੱਖੀ ਦੇ। ਇਹ ਪੰਜ ਪਿਆਰਿਆਂ ਨੇ ਉੱਥੇ ਕਿਹਾ। ਤੇ ਹੁਣ ਉਹ ਕਹਿੰਦੇ ਅਕਾਲ ਤਖਤ ਸਾਹਿਬ ਤੇ ਇਹ ਪੇਸ਼ ਹੋਣ, ਮਾਫੀ ਮੰਗਣ ਤੇ ਵਾਪਸ ਲੈਣ ਜੋ ਇਹਨਾਂ ਨੇ ਹੁਕਮਨਾਮਾ ਕੀਤਾ ਹੈ। ਇਹ ਨਹੀਂ ਤਾਂ ਇਹ ਜਿਹੜੀ ਕਾਰਵਾਈ ਹੈ ਇਹ ਪੰਥਕ ਵਿਰੋਧੀ ਕਾਰਵਾਈ ਮੰਨੀ ਜਾਊਗੀ, ਗੈਰ ਸਿਧਾਂਤਕ ਮੰਨੀ ਜਾਊਗੀ। ਹੁਣ ਤਿੰਨ ਜਥੇ ਜਿਹੜੇ ਤਿੰਨ ਤਖਤ ਨੇ, ਜਿਹੜੇ ਤਖਤ ਸਾਹਿਬਾਨ ਦੇ ਪੰਜ ਪੰਜ ਪਿਆਰੇ ਇਕੱਠੇ ਹੋ ਕੇ ਇਹ ਆਦੇਸ਼ ਕਿਹਦੇ ਖਿਲਾਫ ਕਰ ਰਹੇ ਨੇ? ਤਖਤ ਸ੍ਰੀ ਹਰਿਮੰਦਰ ਸਾਹਿਬ, ਜਿਨ੍ਹਾਂ ਨੇ ਕੱਲ੍ਹ ਵਿਸ਼ੇਸ਼ ਇਕੱਤਰਤਾ ਕੀਤੀ। ਕਦੇ ਸੁਣਿਆ ਸੀ ਕਿ ਇਸ ਤਰ੍ਹਾਂ ਵੀ ਹੋਊਗਾ, ਇਸ ਤਰ੍ਹਾਂ ਦੇ ਹਾਲਾਤ ਬਣਨਗੇ? ਇਹ ਬਣ ਗਏ ਹਾਲਾਤ। ਹੁਣ ਇਹ ਹਾਲਾਤ ਕਿਉਂ ਬਣੇ? ਦੇਖੋ, ਹਾਲਾਤ ਬਣਨ ਦੇ ਪਿੱਛੇ ਕਿਤੇ ਨਾ ਕਿਤੇ ਤਾਂ ਸੱਚੀ ਗੱਲ ਤਾਂ ਇਹ ਹੈ ਕਿ 2 ਦਸੰਬਰ ਦਾ ਹੁਕਮਨਾਮਾ ਹੀ ਪਿਆ। ਜੇ ਆਪਾਂ ਜੜ੍ਹ 'ਚ ਆਪਾਂ ਗੱਲ ਕਰਾਂਗੇ, ਉਹ ਅੱਗੇ ਗੱਲ ਫਿਰ ਉਦੋਂ ਅੱਗੇ ਵੱਧਦੀ ਹੈ। ਜਦੋਂ 2 ਦਸੰਬਰ ਦੇ ਹੁਕਮਨਾਮੇ 'ਚ ਇਹ ਕਹਿਤਾ ਸੀ ਕਿ ਜੀ 7 ਮੈਂਬਰੀ ਕਮੇਟੀ ਜਿਹੜੀ ਭਰਤੀ ਕਰੇ, ਉਹਦੇ ਜਿਹੜੇ ਪ੍ਰਧਾਨ ਤੇ ਅਹੁਦੇਦਾਰ ਚੁਣੇ ਜਾਣਗੇ, ਉਸ ਤੋਂ ਬਾਅਦ ਬਾਕੀਆਂ ਨੇ ਆਪਦੇ ਜੋ ਗੁਨਾਹ ਸੀ ਕਬੂਲ ਕਰ ਲਏ ਸੀ।
ਉਸ ਵੇਲੇ ਸਜ਼ਾ ਜਿਹੜੀ ਲਾਈ ਗਈ ਸੀ, ਧਾਰਮਿਕ ਸਜ਼ਾ ਮੰਨ ਲਈ, ਦੂਜੀ ਸਜ਼ਾ ਤੇ ਮੁੱਕਰ ਗਏ, ਇਹ ਗੱਲ ਪਤਾ। ਹੁਣ ਉਸ ਵੇਲੇ ਜਿਹੜੇ ਬੋਲੇ ਹੱਕ 'ਚ ਸੁਖਬੀਰ ਸਿੰਘ ਬਾਦਲ ਦੇ, ਉਹ ਸੀ ਗਿਆਨੀ ਰਣਜੀਤ ਸਿੰਘ ਗੌਹਰੇ ਮਸਕੀਨ, ਜਿਹੜੇ ਕਿਸੇ ਸਮੇਂ ਜਥੇਦਾਰ ਹੁੰਦੇ ਸੀ ਤਖਤ ਸ੍ਰੀ ਪਟਨਾ ਸਾਹਿਬ ਦੇ। ਇਹ ਉਹ ਲਗਾਤਾਰ PTC ਆ ਕੇ ਬੋਲਦੇ ਰਹੇ, ਹੱਕ 'ਚ ਬੋਲਦੇ ਰਹੇ, ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ, ਜਥੇਦਾਰਾਂ ਦੇ ਖਿਲਾਫ ਬਹੁਤ ਉੱਚੀ ਸੁਰ ਦੇ ਵਿੱਚੋਂ ਬੋਲੇ ਸੀ। ਇਹ ਵੀ ਤੁਹਾਨੂੰ ਪਤਾ ਹੈ ਕਿ ਉਹਨਾਂ ਤੇ ਕਿਸ ਕਿਸਮ ਦੇ ਜਿਹੜੇ ਇਲਜ਼ਾਮ ਲੱਗੇ ਸੀ, ਜਾਂ ਡਾਕਟਰ ਗੁਰਵਿੰਦਰ ਸਿੰਘ ਨਾਲ ਜੋ ਉਹਨਾਂ ਦੀ ਚਰਚਾ ਚੱਲਦੀ ਰਹੀ, ਉਹਦੇ 'ਚ ਨਹੀਂ ਪੈਂਦੇ ਆਪਾਂ। ਹਾਂ, ਉਸ ਵੇਲੇ ਜਿਹੜੇ ਤਤਕਾਲੀ ਪ੍ਰਧਾਨ ਬਾਈ ਦੀ ਗੱਲ ਕਰ ਰਿਹਾ, ਅਵਤਾਰ ਸਿੰਘ ਹਿੱਤ, ਜਿਹੜੇ ਉੱਥੋਂ ਦੇ ਪ੍ਰਬੰਧਕੀ ਬੋਰਡ ਦੇ ਪ੍ਰਧਾਨ ਸੀ ਪਟਨਾ ਸਾਹਿਬ ਦੇ, ਉਹਨਾਂ ਨੇ ਇੱਕ ਜਾਂਚ ਕਮੇਟੀ ਬਣਾਈ ਸੀ ਤੇ ਇਹ ਕਹਿਤਾ ਸੀ ਵੀ ਜਿੰਨਾ ਚਿਰ ਜਾਂਚ ਮੁਕੰਮਲ ਨਹੀਂ ਹੁੰਦੀ, ਓਨਾ ਚਿਰ ਤੁਹਾਡੀ ਸੇਵਾ ਤੇ ਰੋਕ ਲੱਗਦੀ, ਇਹ ਕਿਹਾ ਗਿਆ ਸੀ। ਤੇ ਫਿਰ ਜਦੋਂ ਚਲੋ ਸੇਵਾ ਤੇ ਰੋਕ ਲੱਗ ਗਈ ਉਹ, ਤੇ ਫਿਰ ਅਵਤਾਰ ਸਿੰਘ ਹਿੱਤ ਚਲੇ ਗਏ, ਸਾਰਾ ਹਾਲਾਤ ਬਦਲ ਗਏ, ਨਵੇਂ ਜਥੇਦਾਰ ਆ ਗਏ। ਇਹਨਾਂ ਨੇ ਫਿਰ ਇੱਥੇ 4/11/24 ਨੂੰ ਉਹ ਰਿਪੋਰਟ ਦਿੱਤੀ। ਰਿਪੋਰਟ ਦੇ ਵਿੱਚ ਇਹਨਾਂ ਨੂੰ ਬੇਕਸੂਰ ਜਾਂ ਇਹਨਾਂ ਦੇ ਜਿਹੜਾ ਹੈ ਦੋਸ਼ੀ ਨਹੀਂ ਪਾਇਆ ਗਿਆ, ਦੋਸ਼ ਸਾਬਤ ਨਹੀਂ ਹੋਏ। ਇਹਨਾਂ ਨੂੰ ਦੋਸ਼ ਜਿਹੜੇ ਇਹਨਾਂ ਦੀ ਸੇਵਾ ਤੇ ਰੋਕ ਲਗਾਈ ਸੀ, ਉਹ ਹਟਾਉਣ ਦੀ ਗੱਲ ਜਿਹੜੀ ਹੈ ਉਹ ਮਤਾ ਲਿਆਏ ਕੱਲ੍ਹ। ਮੈਂ ਤੁਹਾਨੂੰ ਦੱਸਿਆ ਸੀ ਨਾ ਕੱਲ੍ਹ, ਪਿਛਲੀ ਵੀਡੀਓ 'ਚ ਪਏ ਨੇ ਵੀ ਕਿੰਨੇ ਮਤੇ ਲਿਆਏ, ਤੇ ਉਹਦੇ ਵੀ ਇੱਕ ਪ੍ਰੋਬਲਮ ਹੈ। ਉਹਦੀ ਇਹ ਪ੍ਰੋਬਲਮ ਹੈ ਕਿ ਜਿਹੜਾ ਕੁਲਦੀਪ ਸਿੰਘ ਗੜਗੱਜ ਨੂੰ ਕਿਸੇ ਨੇ ਪ੍ਰਵਾਨ ਨਹੀਂ ਕੀਤਾ ਤੇ ਕਿਸੇ ਨੇ ਕੀ, ਬਸ ਉਹ ਸ਼੍ਰੋਮਣੀ ਕਮੇਟੀ ਦੀ ਅੰਤਰ ਕਮੇਟੀ ਨੇ ਲਾ ਲਿਆ। ਇਹ ਮੈਂ ਤਾਂ ਹੀ ਤਾਂ ਕਹਿੰਦਾ ਵੀ ਉੱਥੇ ਹੀ ਪਿਆ ਨਾ ਮਸਲਾ, ਤਾਂ ਉੱਥੇ ਹੀ ਪਿਆ। 2 ਦਸੰਬਰ 'ਚ 26 ਦਿਨਾਂ 'ਚ ਤਿੰਨ ਜਥੇਦਾਰ ਉਤਾਰ ਕੇ ਇਹਨਾਂ ਨੂੰ ਜਥੇਦਾਰ ਲਾਇਆ। ਇਹ ਜਥੇਦਾਰ ਜਿਹੜੇ ਜਿਨ੍ਹਾਂ ਨੂੰ ਨਹੀਂ ਪ੍ਰਵਾਨ ਕੀਤਾ, ਰਾਤ ਨੂੰ ਜਿਹੜਾ ਹੈ 2:51 ਮਿੰਟ ਤੇ ਸੇਵਾ ਸੰਭਾਲਦੇ ਨੇ, ਕਿਸੇ ਨੇ ਦਸਤਾਰ ਨਹੀਂ ਦਿੱਤੀ, ਉਹ ਆਪਣੇ ਆਪ ਨੂੰ ਸਥਾਪਿਤ ਕਰਨ ਨੂੰ ਫਿਰਦੇ ਨੇ। ਇਸ ਤਰ੍ਹਾਂ ਦੇ ਹਾਲ ਟੇਕ ਸਿੰਘ ਧਨੌਲਾ ਦਾ। ਤੇ ਉਹਦੇ ਬਾਰੇ ਤਾਂ ਹੁਣ ਵਾਹਵਾ ਕੁਛ ਹੈ ਜਿਹੜੇ ਦਮਦਮਾ ਸਾਹਿਬ ਵਾਲੇ ਨੇ। ਹੁਣ ਜਿਹੜਾ ਸੀ ਜਿਹਦਾ ਤੇ ਨਾ ਗਿਆਨੀ ਬਲਦੇਵ ਸਿੰਘ ਐਡੀਸ਼ਨਲ ਹੈੱਡ ਗ੍ਰੰਥੀ ਜਿਹੜਾ ਸੀ, ਉਹ ਤੋਂ ਇਹ ਕਿਹਾ ਸੀ ਨਾ ਜੀ ਤੁਸੀਂ ਪੰਜ ਬਾਣੀਆਂ ਦਾ ਪਾਠ ਸੁਣੋ, ਉਹਨੂੰ ਵੀਡੀਓ ਰਿਕਾਰਡ ਕਰਕੇ ਅਕਾਲ ਤਖਤ ਨੂੰ ਭੇਜੋ। ਹੁਣ ਲੋਕ ਤਾਂ ਇਹ ਕਹਿੰਦੇ ਨੇ ਵੀ ਉਹ ਤਾਂ ਚਲੋ ਜ਼ੁਬਾਨੀ ਸੁਣਨ ਦੀ ਗੱਲ ਸੀ, ਤੁਸੀਂ ਜਿਹੜੇ ਇਹ ਗਿਆਨੀ ਟੇਕ ਸਿੰਘ ਨੂੰ ਕੋਈ ਪੜ੍ਹ ਕੇ ਸੁਣਾ ਦੇਣ, ਇਹ ਤਾਂ ਪੜ੍ਹ ਕੇ ਵੀ ਨਹੀਂ ਸੁਣਾ ਸਕਦੇ। ਇਸ ਤਰ੍ਹਾਂ ਦੀਆਂ ਵੀ ਗੱਲਾਂ ਚੱਲ ਪਈਆਂ। ਹਾਲਾਤ ਕਿੱਥੇ ਤੱਕ ਪਹੁੰਚ ਗਏ ਤੁਸੀਂ ਦੇਖੋ। ਚਲੋ, ਉਸ ਤੋਂ ਬਾਅਦ ਜਦੋਂ ਜਥੇਦਾਰ ਹਟਾ ਕੇ ਨਵੇਂ ਜਥੇਦਾਰ ਲਾ ਲਏ, ਨਵੇਂ ਜਥੇਦਾਰ ਲਾਏ, ਉਹਨਾਂ ਦਾ ਵਿਰੋਧ ਹੋਇਆ। ਬਹੁਤ ਸਾਰੇ ਜਥੇਬੰਦੀਆਂ ਵਿਰੋਧ ਕਰ ਰਹੀਆਂ, ਨਿਹੰਗ ਸਿੰਘ ਜਥੇਬੰਦੀਆਂ ਵਿਰੋਧ ਕਰ ਰਹੀਆਂ, ਸੰਤ ਸਮਾਜ ਵਿਰੋਧ ਕਰ ਰਿਹਾ, ਦਮਦਮੀ ਟਕਸਾਲ ਵਿਰੋਧ ਕਰ ਰਹੀ ਹੈ।
ਦਮਦਮੀ ਟਕਸਾਲ ਦੇ ਧੁੰਮਾ ਸਾਹਿਬ ਹੁਣ ਬਾਦਲ ਸਾਹਿਬ ਦੇ ਖਿਲਾਫ ਹੋ ਗਏ। ਪਹਿਲਾਂ ਤਾਂ ਨਾਲ ਸੀ, ਉਹ ਤਾਂ ਕਹਿੰਦੇ ਨੇ ਹਰ ਇੱਕ ਮਹੀਨੇ ਦੇ ਪਹਿਲੇ ਐਤਵਾਰ ਨੂੰ ਉੱਥੇ ਇਕੱਠ ਇਹਨਾਂ ਦੇ ਘਰ ਦੇ ਸਾਹਮਣੇ ਬੈਠਿਆ ਕਰਾਂਗੇ, ਜਥਾ ਜਾਇਆ ਕਰੂਗਾ। ਉਹਦੇ ਵਿੱਚੋਂ ਫਿਰ ਇੱਕ ਦੂਜਾ ਮਤਾ ਆ ਗਿਆ ਵੀ ਚਲੋ ਜੇ ਇਹ ਹਟ ਗਏ ਆਪਾਂ ਉਹਨੂੰ ਨਾਲ ਲਾ ਲੈਂਦੇ ਹਾਂ, ਰਣਜੀਤ ਸਿੰਘ ਢੱਡਰਿਆਂ ਵਾਲੇ ਨੂੰ, ਉਹਨੂੰ ਮਾਫੀ ਦੇ ਕੇ ਉਹਨੂੰ ਨਾਲ ਲਾ ਲਿਆ। ਮਤਲਬ ਸਿਆਸਤ ਉਹਦੇ ਕਾਰਨ ਹੀ ਚੱਲ ਰਹੀ ਹੈ ਸਾਰਾ ਕੁਝ। ਜਥੇਦਾਰ ਨੂੰ ਹਟਾਉਣਾ, ਕੁਲਦੀਪ ਸਿੰਘ ਗੜਗੱਜ ਨੂੰ ਲਾਉਣਾ, ਪ੍ਰਵਾਨ ਨਾ ਹੋਣਾ, ਉਹਨਾਂ ਦਾ ਆਪਣੇ ਆਪ ਨੂੰ ਸਥਾਪਿਤ ਕਰਨ ਲਈ ਮਿਹਨਤ ਕਰਨਾ, ਸਾਰੇ ਹੋਰ ਮਤੇ ਕਿਉਂ ਆ ਰਹੇ ਨੇ? ਤਾਂ ਉਹ ਇਹ ਗਿਆਨੀ ਗੁਰਮੁਖ ਸਿੰਘ ਨੂੰ ਵੀ ਬੁਲਾ ਲਓ ਜੀ, ਤੇ ਹਰਵਿੰਦਰ ਸਿੰਘ ਸਰਨਾ, ਪਤਾ ਨਹੀਂ ਕੀ ਕੀ ਕਰਤਾ। ਕੱਲ੍ਹ ਮੈਂ ਪਿਛਲੀ ਵੀਡੀਓ 'ਚ ਸਭ ਕੁਝ ਦੱਸਿਆ ਹੋਇਆ। ਹੁਣ ਉਸ ਹਾਲਾਤ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਐਂਟਰੀ ਵੀ ਹੈ, ਕਿਉਂਕਿ ਇਹ ਸਾਰਾ ਕੁਝ ਹੀ ਸੁਖਬੀਰ ਸਿੰਘ ਬਾਦਲ, ਗਿਆਨੀ ਰਣਜੀਤ ਸਿੰਘ ਗੌਰਵ ਮਸਕੀਨ ਉਹਦੇ ਹੱਕ 'ਚ ਹੀ ਬੋਲਦਾ ਸੀ, ਜਿਹਦੇ ਕਰਕੇ ਅਸਲ ਇਹ ਸਾਰਾ ਕੁਝ ਹਾਲਾਤ ਬਣੇ ਨੇ। ਹੁਣ ਇਸ ਹਾਲਾਤ ਦੇ ਵਿੱਚ ਟਕਰਾਓ ਜਿਹੜਾ ਹੈ ਉਹ ਤਖਤਾਂ ਦਾ ਹੋ ਗਿਆ। ਹੁਣ ਉਹ ਤਖਤ ਕਦੇ ਸੁਣਿਆ ਸੀ ਕਿ ਇੱਕ ਪੰਜਾਂ ਤਖਤਾਂ ਦੇ ਵਿੱਚੋਂ ਇੱਕ ਤਖਤ ਸਿੱਧੇ ਤੌਰ ਤੇ ਉਹਦੇ ਪੰਜ ਪਿਆਰੇ ਜਿਹੜੇ ਨੇ ਉਹ ਚੈਲੰਜ ਕਰਨਗੇ ਸ਼੍ਰੀ ਅਕਾਲ ਤਖਤ ਸਾਹਿਬ, ਜਿਹੜੀ ਤੱਕ ਹੁਣ ਤੱਕ ਅਸੀਂ ਕਹਿੰਦੇ ਸੀ ਜੀ ਇਹ ਬਿਲਕੁਲ ਸਰਵਉੱਚ ਹੈ, ਕੀ ਉਹਦੀ ਸਰਵਉੱਚਤਾ ਹੁਣ ਕਾਇਮ ਰਹੂਗੀ? ਤੇ ਇਹ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ, ਸਿਆਸੀ ਧਿਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਤੁਹਾਡੀ ਸਿਆਸਤ ਕਿੱਥੇ ਤੱਕ ਲੈ ਆਈ। ਸਿੱਖ ਕੌਮ ਦੇ ਵਿੱਚ ਬਹੁਤ ਨਮੋਸ਼ੀ ਹੈ, ਬਹੁਤ ਰੋਸ ਹੈ, ਬਹੁਤ ਗੁੱਸਾ ਹੈ ਕਿ ਕਿੱਥੇ ਤੱਕ ਲੈ ਆਏ ਤੁਸੀਂ ਇਸ ਗੱਲ ਨੂੰ ਕਿ ਹੁਣ ਜਿਵੇਂ ਇੱਕ ਮਝੈਲ ਛੱਡੀ ਜਾਂਦੀ ਸੀ ਨਾ ਪਿੱਛੇ ਜੇ ਪਾਕਿਸਤਾਨ ਤੇ ਹਿੰਦੁਸਤਾਨ ਤੇ, ਤੁਸੀਂ ਤਾਂ ਐਂ ਇੱਕ ਦੂਜੇ ਤੇ ਮਝੈਲਾਂ ਛੱਡਣ ਲੱਗ ਗਏ। ਉਹਨੇ ਇੱਧਰ ਛੱਡਤੀ, ਇਹਨਾਂ ਨੇ ਇੱਧਰ। ਕਦੇ ਸੁਣੇ? ਹੁਣ ਸ਼੍ਰੋਮਣੀ ਕਮੇਟੀ ਦੇ ਤਿੰਨੇ ਇਹ ਪੰਜਾਬ ਵਾਲੇ ਤਖਤ ਸਾਹਿਬਾਨ ਨੇ, ਇਹ ਸ਼੍ਰੋਮਣੀ ਕਮੇਟੀ ਦੇ ਅੰਡਰ ਆਉਂਦੇ ਨੇ, ਇਹਨਾਂ ਨੇ ਉਹਦੇ ਖਿਲਾਫ ਕਰਤਾ। ਉਹ ਦਿੱਲੀ ਪ੍ਰਬੰਧਕ ਕਮੇਟੀ ਹੈ। ਮਤਲਬ ਰੌਲਾ ਤਾਂ ਸਿਆਸੀ ਹੋ ਗਿਆ, ਧਾਰਮਿਕ ਤਖਤਾਂ ਦਾ ਸਿਆਸੀਕਰਨ ਕਰਿਆ ਜਾ ਰਿਹਾ ਜਾਂ ਸਿਆਸਤ ਤੌਰ ਤੇ ਲੜਾਈ ਹੋ ਰਹੀ ਹੈ, ਕਦੇ ਨਹੀਂ ਸੁਣਿਆ ਸੀ। ਤਾਂ ਇਸ ਹਾਲਾਤ ਦੇ ਵਿੱਚ ਲੈ ਆਏ ਇਹ ਇਹਨਾਂ ਦੀ ਸਿਆਸਤ। ਤੇ ਜੇ ਕਿਤੇ ਸੱਚਮੁੱਚ ਹੀ ਉਸ ਵੇਲੇ ਹੁਕਮ ਮੰਨਿਆ ਹੁੰਦਾ 2 ਦਸੰਬਰ ਵਾਲਾ, ਸ਼ਾਇਦ ਇਹ ਸਥਿਤੀ ਨਾ ਪਹੁੰਚਦੀ। ਤੇ ਹੁਣ ਜਿਹੜੀ ਸਥਿਤੀ ਪਹੁੰਚੀ ਹੈ, ਜਿੱਥੇ ਪਹੁੰਚੀ ਹੈ, ਇਹ ਕਿਵੇਂ ਠੀਕ ਹੋਊ? ਕੀ ਹਰਜਿੰਦਰ ਸਿੰਘ ਧਾਮੀ ਜਿਹੜੇ ਕਹਿੰਦੇ ਨੇ ਮੈਂ ਕਰਦਾ, ਕੀ ਕੋਸ਼ਿਸ਼ ਹੋਊ ਜੀ, ਕਿਵੇਂ ਕਰਨਗੇ? ਕੀ ਉਹ ਮਤਲਬ ਵਿਚੋਲਗੀ ਕਰਨਗੇ? ਕਿਸ ਤਰ੍ਹਾਂ ਦੇ ਹਾਲਾਤ ਬਣ ਗਏ ਜੀ ਇਹ?
ਤੇ ਦੂਜੇ ਪਾਸੇ ਮੈਂ ਅੱਜ ਸੁਣ ਰਿਹਾ ਸੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਹ ਬੁਲਾਰਾ ਕਹਿੰਦਾ ਜੀ ਇਹ ਤਾਂ ਪੰਥ ਵਿਰੋਧੀ ਤਾਕਤਾਂ ਕਰਾ ਰਹੀਆਂ ਨੇ। ਵੀ ਹਾਲਾਤ ਕਿਹਨੇ ਪੈਦਾ ਕੀਤੇ? ਮੰਨ ਲੈਂਦੇ ਹਾਂ ਕਿ ਜਿਹੜਾ ਤਖਤ ਪਟਨਾ ਸਾਹਿਬ ਇਹ ਹੈਗਾ ਭਾਰਤੀ ਜਨਤਾ ਪਾਰਟੀ ਦੇ ਕਬਜ਼ੇ, ਮੰਨ ਲੈਂਦੇ ਹਾਂ, ਤੇ ਹਾਲਾਤ ਕਿਹਨੇ ਪੈਦਾ ਕੀਤੇ ਨੇ? ਉਹ ਵੀ ਆ ਕੇ ਕਰ ਗਏ। ਉਹ ਜਿਹੜੇ ਹਾਲਾਤ ਨੇ ਉਹ ਤਾਂ ਤੁਸੀਂ ਜ਼ਿੰਮੇਵਾਰ ਹੋ ਨਾ, ਤੁਸੀਂ ਕੀਤਾ ਨਾ ਸਾਰਾ ਕੁਛ। ਸੋ ਇਸ ਹਾਲਾਤ ਦੇ ਵਿੱਚ ਸੱਚਮੁੱਚ ਹੀ ਕੌਮ ਬਹੁਤ ਰੋਸ ਦੇ ਵਿੱਚ ਹੈ, ਸਮਝਣ ਦੀ ਲੋੜ ਹੈ, ਹੁਣ ਤਾਂ ਅਰਦਾਸ ਕਰਨ ਦੀ ਵੀ ਲੋੜ ਹੈ। ਤੇ ਆਸ ਕਰੀਏ, ਅਰਦਾਸ ਕਰੀਏ ਕਿ ਸਭ ਕੁਝ ਠੀਕ ਹੋਊ ਆਉਣ ਵਾਲੇ ਟਾਈਮ 'ਚ। ਮਾਫ ਕਰਨਾ, ਹਾਲ ਦੀ ਘੜੀ ਜਿਸ ਤਰ੍ਹਾਂ ਦੀ ਲੀਡਰਸ਼ਿਪ ਚੱਲ ਰਹੀ ਹੈ, ਜਿਵੇਂ ਹੰਕਾਰ ਹੈ, ਜਿਵੇਂ ਮੈਂ ਵੜੀ ਹੋਈ ਹੈ, ਜਿਵੇਂ ਹਉਮੈ ਹੈ, ਲੱਗ ਨਹੀਂ ਰਿਹਾ ਕਿ ਸਭ ਕੁਝ ਠੀਕ ਹੋਊ, ਪਰ ਹੋ ਜੋ ਕੁਝ ਰਿਹਾ ਉਹ ਤੁਹਾਡੇ ਸਾਹਮਣੇ ਰੱਖਿਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।